ਪਾਣੀ ਦੀ ਰਿਪੋਰਟ ਆਈ ਹੈ, ਇਹ ਬਿਲਕੁਲ ਸਾਫ਼ ਸੁਥਰੀ ਆਈ ਹੈ। ਵੀ ਹੋ ਸਕਦਾ ਕਈ ਦਬਾਅ ਪਾ ਕੁਛ ਵੀ ਕਰ ਸਕਦੇ ਹੈਗੇ, ਪਰ ਰਿਪੋਰਟ ਜਿਹੜੀ ਹੈ ਫਰੈਸ਼ ਆਈ ਪਈ ਹੈ। ਰਾਣਾ ਗੁਰਜੀਤ ਸਿੰਘ ਨੂੰ ਆਪਣੇ ਦਫ਼ਤਰ ਜਿਹੜੀ ਹੈ ਉਹ ਮੰਗਾ ਲੈਣੀ ਚਾਹੀਦੀ ਹੈ।
ਜਿਹਨੂੰ ਲੈ ਕੇ ਏਕਤਾ ਪਾਰਟੀ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਆ।
ਮੈਂ ਗੁਰਮੀਤ ਲਾਲ ਬਿੱਟੂ, ਪ੍ਰਧਾਨ ਏਕਤਾ ਪਾਰਟੀ। ਵੈਸੇ ਤਾਂ ਏਕਤਾ ਪਾਰਟੀ ਸਮੇਂ-ਸਮੇਂ ਤੇ ਮੈਂ ਸਮਝਦਾ, ਚਾਹੇ ਉਹ ਸਰਕਾਰਾਂ ਹੋਣ, ਚਾਹੇ ਪ੍ਰਸ਼ਾਸਨ ਹੋਏ, ਚਾਹੇ ਕੋਈ ਐਮਐਲਏ ਹੋਵੇ ਜਾਂ ਐਮਸੀ ਹੋਵੇ, ਜਿੰਨਾ ਜਿੰਨਾ ਡਿਊਟੀ ਬਣਦੀ ਆ, ਮੈਂ ਸਮਝਦਾ ਵੀ ਅੱਜ ਤੱਕ ਸਮੇਂ-ਸਮੇਂ ਤੇ ਡਿਊਟੀ ਜਿਹੜੀ ਆ ਨਹੀਂ ਨਿਭਾਈ ਗਈ, ਕਿਉਂਕਿ ਪਿਛਲੇ 24-25 ਸਾਲ ਤੋਂ ਰਾਣਾ ਗੁਰਜੀਤ ਸਿੰਘ ਮੈਂ ਸਮਝਦਾ ਇਸ ਹਲਕੇ ਦੇ ਮਾਲਕ ਹੈਗੇ ਆ। ਉਹ ਲਗਾਤਾਰ 25 ਸਾਲ ਮੈਂ ਸਮਝਦਾ ਉਹਨਾਂ ਵਿੱਚ ਮੰਤਰੀ ਵੀ ਰਹੇ ਆ, ਐਮਪੀ ਵੀ ਰਹੇ ਆ। ਇਹ ਸਭ ਤੋਂ ਤਾਂ ਡਿਊਟੀ ਮੈਂ ਸਮਝਦਾ ਪਹਿਲ ਆਧਾਰ 'ਤੇ ਉਹਨਾਂ ਦੀ ਬਣਦੀ ਹੈ। ਵੀ ਮੈਂ ਉਹਨਾਂ ਦੀ ਕੱਲ੍ਹ ਪ੍ਰੈਸ ਕਾਨਫਰੰਸ ਦੇਖੀ ਸੀਗੀ, ਕਿਉਂਕਿ ਪਿਛਲੇ ਦਿਨੀਂ ਸਫਾਈ ਸੇਵਕਾਂ ਦੀ ਹੜਤਾਲ ਚੱਲਦੀ ਪਈ ਸੀਗੀ। ਸ਼ਹਿਰ ਦੇ ਵਿੱਚ ਮੈਂ ਸਮਝਦਾ ਬਹੁਤ ਕੂੜਾ ਸੀਗਾ, ਵੀ ਕੂੜੇ ਨਾਲ ਮੈਂ ਸਮਝਦਾ ਬਹੁਤ ਸਾਰੀਆਂ ਵੱਡੀਆਂ ਬਿਮਾਰੀਆਂ ਆਉਂਦੀਆਂ। ਵਿੱਚ ਆਪਣੀ ਬਾਰਿਸ਼ ਵੀ ਰਹੀ ਹੈ। ਵੈਸੇ ਤਾਂ ਸਹੀ ਮਾਇਨੇ ਜਦੋਂ ਬਾਰਿਸ਼ਾਂ ਹੁੰਦੀਆਂ ਜਾਂ ਇਹੋ ਜਿਹੇ ਹਾਲਾਤ ਬਣਦੇ ਆ, ਉਹਦੇ ਵਿੱਚ ਸਿਵਲ ਹੋਸਪਿਟਲ ਦੇ ਅਫਸਰਾਂ ਦਾ ਉਹ ਕਾਫੀ ਯੋਗਦਾਨ ਹੋਣਾ ਚਾਹੀਦਾ ਵਾ, ਕਿਉਂਕਿ ਕਾਫੀ ਸਮੇਂ ਤੋਂ ਨਾ ਤਾਂ ਮੁਹੱਲਿਆਂ ਵਿੱਚ ਸਿਵਲ ਹੋਸਪਿਟਲ ਵੱਲੋਂ ਨਾ ਕੋਈ ਦੌਰਾ ਮਾਰਿਆ ਗਿਆ ਵਾ, ਕਿਉਂਕਿ ਹਾਲਾਤਾਂ ਵਿੱਚ ਵੀ ਮੁਹੱਲਿਆਂ ਮੁਹੱਲਿਆਂ ਵਿੱਚ ਬਿਮਾਰੀ ਜਿਹੜੀ ਕਾਫੀ ਫੈਲ ਜਾਂਦੀ ਹੈ। ਉਹ ਮੈਂ ਸਮਝਦਾ ਡਿਊਟੀ ਜਿਹੜੀ ਹੈ ਵੀ ਐਸਐਮ ਦੀ ਬਣਦੀ ਹੈ, ਸਿਵਲ ਹੋਸਪਿਟਲ ਦੇ ਅਫਸਰਾਂ ਦੀ ਬਣਦੀ ਹੈ, ਪਰ ਨਹੀਂ, ਉਹਨਾਂ ਨੇ ਮੈਂ ਸਮਝਦਾ ਅਣਗਹਿਲੀ ਕੀਤੀ, ਉਹਨਾਂ ਨੇ ਉਹ ਡਿਊਟੀ ਨਹੀਂ ਨਿਭਾਈ ਗਈ। ਔਰ ਪਿਛਲੇ ਮੈਂ ਦਿਨਾਂ 'ਚ ਮੈਂ ਸਮਝਦਾ ਵੀ ਚਾਰ ਪੰਜ ਮੌਤਾਂ ਜਿਹੜੀਆਂ ਮੁਹੱਲਾ ਸੁੰਦਰ ਨਗਰ 'ਚ ਹੋਈਆਂ, ਇਹਦੇ ਜ਼ਿੰਮੇਵਾਰ ਮੈਂ ਸਮਝਦਾ ਵੀ ਸਿੱਧਾ ਜਿਹੜਾ ਮੈਂ ਸਮਝਦਾ ਇੱਕ ਤੇ ਉਹ ਜਿਹੜਾ ਪ੍ਰਾਈਵੇਟ ਮੈਡੀਕਲ ਹੈਗਾ ਸੀਗਾ, ਵੀ ਪੂਜਾ ਮੈਡੀਕਲ ਸੀਗਾ, ਵੀ ਇਹ ਚਾਰੇ ਮੌਤਾਂ ਦਾ ਮੈਂ ਸਮਝਦਾ ਉਹ ਜ਼ਿੰਮੇਵਾਰ ਹੈਗਾ, ਕਿਉਂਕਿ ਜਦੋਂ ਉੱਥੇ ਗਿਆ ਵਾ, ਉਹਨੂੰ ਕਹਿਣਾ ਚਾਹੀਦਾ ਕਿ ਦੇਖੋ, ਤੁਸੀਂ ਇਹਨਾਂ ਨੂੰ ਸਿਵਲ ਹੋਸਪਿਟਲ ਲੈ ਜਾਓ, ਵੀ ਇਹ ਬਿਮਾਰੀ ਜਿਹੜੀ ਹੈ ਉੱਥੋਂ ਠੀਕ ਹੋਣੀ ਹੈ। ਪਰ ਮੈਂ ਸਮਝਦਾ ਵੀ ਇਹ ਜਿਹੜੇ ਪ੍ਰਾਈਵੇਟ ਦੁਕਾਨਾਂ ਜਾਂ ਮੈਡੀਕਲ ਹੈਗੇ ਆ, ਵੀ ਇਹਨਾਂ ਦਾ ਵੀ ਮੈਂ ਸਮਝਦਾ ਚੈਕਿੰਗ ਕਰਨੀ ਚਾਹੀਦੀ ਹੈ, ਵੀ ਨਸ਼ੇ ਦੀ ਗੋਲੀਆਂ ਮੈਂ ਸਮਝਦਾ ਵੀ ਇਹਨਾਂ ਦੁਕਾਨਾਂ ਵਿੱਚ ਮਿਲਦੀਆਂ, ਵੀ ਤਾਂ ਹੀ ਨਸ਼ਾ ਜਿਹੜਾ ਫੈਲਦਾ। ਔਰ ਰਾਣਾ ਗੁਰਜੀਤ ਸਿੰਘ ਨੇ ਗੱਲ ਹੋਰ ਕਹੀ ਸੀਗੀ ਵੀ ਮੰਤਰੀ ਸਾਹਿਬ ਦੇ ਬੈਠਿਆਂ, ਪਹਿਲੀ ਗੱਲ ਤਾਂ ਅਸੀਂ ਏਕਤਾ ਪਾਰਟੀ ਪਹਿਲਾਂ ਹੀ ਕਹੀ ਜਾਂਦੇ ਆ ਵੀ ਕਾਂਗਰਸ ਪਾਰਟੀ ਤੇ ਆਪ ਜਿਹੜੀ ਹੈ ਇੱਕੋ ਹੀ ਚੱਟੇ ਵੱਟੇ ਹੈਗੇ ਆ, ਇੱਕੋ ਹੀ ਕੁਰਸੀਆਂ ਤੇ ਬਹਿੰਦੇ ਆ। ਰਾਣਾ ਸਾਹਿਬ, ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਕਿ ਤੁਹਾਨੂੰ 25 ਸਾਲਾਂ ਬਾਅਦ ਯਾਦ ਆਇਆ ਵੀ ਮੈਂ ਹਲਕੇ ਕਪੂਰਥਲੇ ਦਾ ਐਮਐਲਏ ਰਹਿ ਚੁੱਕਾ। ਜੇ ਤੁਸੀਂ ਵਾਕਈ ਹੁਣ ਤੁਹਾਨੂੰ ਯਾਦ ਆ ਗਿਆ ਨਾ, ਤੇ ਤੁਹਾਡਾ ਫਰਜ਼ ਬਣਦਾ ਸੀਗਾ ਤੁਸੀਂ ਇੱਕ ਵਾਰੀ ਹੱਥ ਖੜ੍ਹੇ ਕਰ ਕਹਿ ਦਿਓ ਕਿ ਤੁਸੀਂ 25 ਸਾਲਾਂ ਦੇ ਵਿੱਚ ਅੱਜ ਤੱਕ ਕੂੜੇ ਜਗ੍ਹਾ ਲਈ ਹੈ। ਜੇ ਤੁਹਾਡੀਆਂ ਸਰਕਾਰਾਂ ਰਹੀਆਂ, ਜਾਂ ਅਕਾਲੀ ਭਾਜਪਾ ਦੀ ਸਰਕਾਰਾਂ ਰਹੀਆਂ, ਇਹ ਹੱਲ ਕੀਤੇ ਹੁੰਦੇ, ਅੱਜ ਉਹ ਪਰਿਵਾਰਾਂ ਦੇ ਜੀਅ ਜਿਹੜੇ ਨਾ ਮਰਦੇ। ਵੀ ਮੈਂ ਸਮਝਦਾ ਰਾਣਾ ਸਾਹਿਬ ਵੀ 302 ਕਿਹਦੇ ਤੇ ਲੱਗਣੀ ਚਾਹੀਦੀ ਹੈ, ਤੁਸੀਂ ਬਹੁਤ ਜਾਣੀ ਜਾਣ ਹੈਗੇ ਆ, ਕਿਉਂਕਿ ਐਮਐਲਏ ਡਿਊਟੀ ਬਣਦੀ ਹੈ ਕਪੂਰਥਲੇ ਹਲਕੇ ਨੂੰ ਸਾਫ਼ ਸੁਥਰਾ ਰੱਖਣਾ, ਲੋਕਾਂ ਦੀਆਂ ਜ਼ਿੰਦਗੀਆਂ ਬਚਾਉਣੀਆਂ। ਪਰ ਦੇਖੋ, ਜਿਹੜੇ ਬੰਦੇ ਕੈਨੇਡਾ ਅਮਰੀਕਾ ਰਹਿੰਦੇ ਆ, ਉਹਨਾਂ ਨੂੰ ਇਹ ਗਰੀਬਾਂ ਤੋਂ ਕੀ ਯਾਦ ਆਉਣਾ? ਵੀ ਮੈਂ ਸਮਝਦਾ ਵੀ ਜਦੋਂ ਇਹ ਕੈਨੇਡਾ ਜਾਂਦੇ ਆ ਜਾਂ ਆਪ ਵਾਲਾ ਕੋਈ ਨਜ਼ਰ ਨਹੀਂ ਆਉਂਦਾ, ਵੀ ਉੱਥੇ ਮੈਂ ਸਮਝਦਾ ਡਿਊਟੀ ਜਿਹੜੀ ਸਭ ਤੋਂ ਵਧੀਆ ਜਿਹੜੀ ਹੈ, ਉਹ ਮੈਡਮ ਕਮਿਸ਼ਨਰ ਨੇ ਨਿਭਾਈ ਪਈ ਹੈ। ਮੈਡਮ ਕਮਿਸ਼ਨਰ ਦੇ ਨਾਲ ਸਾਰਾ ਸ਼ਹਿਰ ਖੜ੍ਹਾ, ਸਾਰੀਆਂ ਸੰਸਥਾ ਖੜ੍ਹੀਆਂ, ਸਾਰੀਆਂ ਪਾਰਟੀਆਂ ਖੜ੍ਹੀਆਂ, ਇੱਕ ਪਾਰਟੀ ਕਾਂਗਰਸ ਛੱਡ ਕੇ। ਵੀ ਜੇ ਇਹਨਾਂ ਨੂੰ ਮੈਡਮ ਦਾ ਸ਼ੁਕਰੀਆ ਅਦਾ ਕਰਨਾ ਚਾਹੀਦਾ ਸੀਗਾ, ਇਹਨਾਂ ਨੂੰ ਇਹੋ ਜਿਹੇ ਬਿਆਨ ਨਹੀਂ ਦੇਣੇ ਚਾਹੀਦੇ ਕਿ 302 ਦਾ ਪਰਚਾ ਕਿਹਤੇ ਹੋਣਾ ਚਾਹੀਦਾ। ਹੁਣ ਤੁਹਾਨੂੰ ਸਾਰਾ ਪਤਾ ਵੀ ਜਿਹੜਾ ਪੂਜਾ ਮੈਡੀਕਲ ਜਿੱਥੋਂ ਇਲਾਜ ਹੋਇਆ, ਵੀ ਪਰਚਾ ਕਿਹਤੇ ਹੋਣਾ ਚਾਹੀਦਾ? ਪਰਚਾ ਉਹ 'ਤੇ ਹੋਣਾ ਚਾਹੀਦਾ ਕਿ ਜਾਂ ਹਲਕੇ ਦਾ ਮਾਲਕ ਆ, ਪਰਚਾ ਉਹ 'ਤੇ ਹੋਣਾ ਚਾਹੀਦਾ ਵਾ? ਏਕਤਾ ਪਾਰਟੀ ਦੇਖੋ, ਜਿਹੜਾ ਬੰਦਾ ਸਹੀ ਕੰਮ ਕਰਦਾ ਵੀ ਉਹਨਾਂ ਵਾਸਤੇ ਖੜ੍ਹੀ ਹੈ। ਦੇਖੋ, ਮੈਂ ਸਮਝਦਾ ਵੀ ਇਹ ਕਾਪੀ ਰਾਣਾ ਗੁਰਜੀਤ ਸਿੰਘ ਕੋਲ ਨਹੀਂ ਪਹੁੰਚੀ ਹੋਣੀ ਅਜੇ ਤੱਕ, ਪਰ ਏਕਤਾ ਪਾਰਟੀ ਕੋਲ ਵੀ ਇਹ ਕਾਪੀ ਜਿਹੜੀ ਮੈਂ ਸਮਝਦਾ ਰਿਪੋਰਟ ਜਿਹੜੀ ਹੈ, ਉਹ ਬਿਲਕੁਲ ਸਹੀ ਰਿਪੋਰਟ ਆਈ ਹੈ ਵੀ ਸਿਰਫ ਪੂਜਾ ਮੈਡੀਕਲ ਜਿਹੜਾ ਦੋ ਤਿੰਨਾਂ ਦਿਨਾਂ ਤੋਂ ਆਪਣਾ ਸੀਲ ਹੈਗਾ, ਵੀ ਮੈਂ ਸਮਝਦਾ ਉਹ 'ਤੇ ਕਾਰਵਾਈ ਹੋਣੀ ਚਾਹੀਦੀ ਹੈ। ਔਰ ਜਾਂ ਜਿਹੜੇ ਉਹਨਾਂ ਮੁਹੱਲਿਆਂ 'ਚ ਐਮਸੀ ਹੈਗੇ ਆ, ਜਿਨ੍ਹਾਂ ਦੀ ਸਾਫ਼ ਸੁਥਰੀ ਕਰਾਉਣ ਦੀ ਡਿਊਟੀ ਹੈਗੀ ਹੈ, ਜਿਨ੍ਹਾਂ ਨੇ ਵੋਟਾਂ ਪਾ ਕੇ ਜਿਤਾਇਆ, ਇਹ ਡਿਊਟੀ ਉਹਨਾਂ ਦੀ ਵੀ ਬਣਦੀ ਹੈ। ਮੈਡਮ ਕਮਿਸ਼ਨਰ ਡਿਊਟੀ ਸਿਰਫ ਕੁਰਸੀ ਤੇ ਬਣਦੀ ਹੈ, ਪਰ ਮੈਂ ਸਮਝਦਾ ਵੀ ਕਪੂਰਥਲੇ ਵਿੱਚ ਥਾਂ ਥਾਂ ਗੱਡੀ ਤੇ ਜਾ ਜਾ ਕੇ ਦੌਰਾ ਕਰਕੇ ਸ਼ਹਿਰ ਨੂੰ ਸਾਫ਼ ਸੁਥਰਾ ਰਾਣਾ ਗੁਰਜੀਤ ਸਿੰਘ ਨਹੀਂ ਸਾਫ਼ ਕੀਤਾ ਜਾਂ ਆਪ ਵਾਲਿਆਂ ਨਹੀਂ ਕੀਤਾ, ਜਿਹੜੇ ਕੁਰਸੀਆਂ ਤੇ ਬਹਿ ਕਲਮ ਚਲਾਉਂਦੇ ਆ। ਜੇ ਅੱਜ ਸਾਫ਼ ਸੁਥਰਾ ਸ਼ਹਿਰ ਹੈਗਾ ਤੇ ਉਹ ਸਿਰਫ ਮੈਡਮ ਕਮਿਸ਼ਨਰ ਦੀ ਬਦੌਲਤ ਹੈਗਾ।